ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਲਾ ਪਾਰੋਲਾ infatti, ਇਸ ਦਾ ਕੀ ਮੀਨਿੰਗ ਹੁੰਦਾ ਹੈ ਤੇ ਇਸ ਦੀ ਵਰਤੋਂ ਅਸੀਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਸ਼ੇਅਰ ਜ਼ਰੂਰ ਕਰ ਦੇਣਾ ਤੇ ਇੱਕ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਕਿਉਂਕਿ ਮੈਂ ਇਹੋ ਜਿਹੇ ਵੀਡੀਓਜ਼ ਪਾਉਂਦੀ ਰਹਿੰਦੀ ਹਾਂ। ਆਜੋ ਜੀ, ਕਰਦੇ ਹਾਂ ਅੱਜ ਦੀ video start. Infatti è un avverbio। ਜਿਹੜਾ ਸ਼ਬਦ ਹੈਗਾ ਜੀ infatti, ਇਹ ਹੈਗਾ ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਕੀ ਹੁੰਦਾ? ਜਿਹੜਾ ਸ਼ਬਦ ਸਾਨੂੰ ਕਿਸੇ ਕਿਰਿਆ ਦੀ ਵਿਸ਼ੇਸ਼ਤਾ ਨੂੰ ਦੱਸਦਾ ਹੈ। ਪਰ infatti ਦੀ ਵਰਤੋਂ ਅਸੀਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ? ਇਸ ਵੀਡੀਓ ਦੇ ਵਿੱਚ ਤੁਸੀਂ ਸੱਤ ਇਹੋ ਜਿਹੇ ਤਰੀਕੇ ਸਿੱਖੋਗੇ ਜਿਸ ਦੇ ਨਾਲ ਤੁਸੀਂ infatti ਨੂੰ ਆਪਣੀ ਗੱਲਬਾਤ ਦੇ ਦੌਰਾਨ ਵਰਤ ਸਕਦੇ ਹੋ। ਪਹਿਲਾ ਯੂਜ਼ ਹੈ ਜੀ per confermare। Confermare ਮਤਲਬ ਕਨਫਰਮ ਕਰਨ ਲਈ, ਕਿਸੇ ਗੱਲ ਨੂੰ ਪੁਸ਼ਟੀ ਕਰਨ ਦੇ ਲਈ ਤੁਸੀਂ infatti ਸ਼ਬਦ ਦੀ ਵਰਤੋਂ ਕਰ ਸਕਦੇ ਹੋ। ਨੰਬਰ ਦੋ, per chiarire, clear ਕਰਨ ਲਈ ਕੁਛ, ਉਦੋਂ ਵੀ ਤੁਸੀਂ infatti ਦੀ ਵਰਤੋਂ ਕਰ ਸਕਦੇ ਹੋ। ਨੰਬਰ ਤਿੰਨ, per aggiungere informazioni, ਜਾਣਕਾਰੀ ਜੋੜਨ ਦੇ ਲਈ, ਮਤਲਬ ਐਡੀਸ਼ਨਲ ਇਨਫੋਰਮੇਸ਼ਨ ਦੇਣ ਦੇ ਲਈ ਵੀ ਤੁਸੀਂ infatti ਦੀ ਵਰਤੋਂ ਕਰ ਸਕਦੇ ਹੋ। Per esempio, penso che sia stanco, ਮੈਨੂੰ ਲੱਗਦਾ ਹੈ ਕਿ ਉਹ ਥੱਕ ਗਿਆ ਹੈ। Infatti non ha dormito bene, ਅਸਲ ਵਿੱਚ ਉਸ ਨੂੰ ਚੰਗੀ ਨੀਂਦ ਨਹੀਂ ਆਈ। ਇੱਥੇ infatti ਦਾ ਮੀਨਿੰਗ ਬਣਦਾ ਹੈ ਅਸਲ ਵਿੱਚ, ਮਤਲਬ ਤੁਸੀਂ ਪਹਿਲੀ ਗੱਲ ਨੂੰ confermare ਕਰਿਆ ਹੈ ਕਿ ਉਹ ਥੱਕਿਆ ਹੋਇਆ ਹੈ ਤੇ ਕਨਫਰਮ ਕਰਤਾ ਇਸ ਗੱਲ ਨੂੰ ਕਹਿ ਕੇ ਕਿ ਉਹ ਸੁੱਤਾ ਨਹੀਂ, ਇਸ ਕਰਕੇ ਉਹ ਥੱਕਿਆ ਹੋਇਆ ਹੈ। Infatti ਦਾ ਮੀਨਿੰਗ ਕੀ ਆ? ਅਸਲ ਵਿੱਚ। ਨੰਬਰ ਦੋ, non mi piace il gelato, ਮੈਨੂੰ ਆਈਸਕ੍ਰੀਮ ਪਸੰਦ ਨਹੀਂ ਹੈ। Infatti preferisco la torta, ਅਸਲ ਵਿੱਚ ਮੈਂ ਕੇਕ ਨੂੰ ਪਸੰਦ ਕਰਦਾ ਜਾਂ ਮੈਨੂੰ ਕੇਕ ਜ਼ਿਆਦਾ ਸਵਾਦ ਲੱਗਦਾ ਆ। ਇੱਥੇ ਤੁਸੀਂ ਗੱਲ ਨੂੰ ਸਪਸ਼ਟ ਕਰ ਰਹੇ ਹੋ, ਕਲੀਅਰ ਕਰ ਰਹੇ ਹੋ ਕਿ ਮੈਂ ਇਸ ਕਰਕੇ ਨਹੀਂ ਜਲਾਤੋ ਖਾਣੀ ਕਿਉਂਕਿ ਮੈਨੂੰ ਪਸੰਦ ਨਹੀਂ ਆ, infatti ਅਸਲ ਵਿੱਚ ਮੈਨੂੰ ਕੇਕ ਪਸੰਦ ਹੈ। ਜੇਕਰ ਤੁਹਾਨੂੰ ਮੇਰਾ ਕੰਟੈਂਟ ਪਸੰਦ ਆ ਰਿਹਾ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਨੰਬਰ ਤਿੰਨ, ਪ੍ਰਭ è intelligente, ਪ੍ਰਭ ਕੀ ਆ? ਇੰਟੈਲੀਜੈਂਟ ਹੈ। Infatti ha ottimi voti, ਅਸਲ ਵਿੱਚ ਉਸਦੇ ਜਿਹੜੇ ਗ੍ਰੇਡ ਨੇ ਉਹ ਬਹੁਤ ਸ਼ਾਨਦਾਰ ਨੇ, ਮਤਲਬ ਉਹ ਬਹੁਤ ਇੰਟੈਲੀਜੈਂਟ ਹੈ। ਤੇ ਤੁਸੀਂ ਇੱਥੇ ਇੱਕ ਐਡੀਸ਼ਨਲ ਇਨਫੋਰਮੇਸ਼ਨ ਐਡ ਕਰਤੀ ਇੰਟੈਲੀਜੈਂਟ ਦੇ ਨਾਲ ਨਾਲ ਕਿ infatti ਉਹਦੇ ਜਿਹੜੇ ਨੰਬਰ ਆ ਉਹ ਵੀ ਬਹੁਤ ਜ਼ਿਆਦਾ ਵਧੀਆ ਨੇ।
ਕਹਿਣ ਦਾ ਭਾਵ ਜਦੋਂ ਤੁਸੀਂ ਕਿਸੇ ਬਾਰੇ ਐਡੀਸ਼ਨਲ ਇਨਫੋਰਮੇਸ਼ਨ ਦੱਸਣਾ ਚਾਹੁੰਦੇ ਹੋ ਤਾਂ ਵੀ ਤੁਸੀਂ infatti ਦੀ ਵਰਤੋਂ ਕਰ ਸਕਦੇ ਹੋ। ਨੰਬਰ ਚਾਰ, discutere opinioni। ਜਦੋਂ ਕਿਸੇ ਵਿਚਾਰ ਤੇ ਤੁਸੀਂ ਚਰਚਾ ਕਰਦੇ ਹੋ, ਉਦੋਂ ਵੀ ਤੁਸੀਂ infatti ਸ਼ਬਦ ਵਰਤ ਸਕਦੇ ਹੋ। Per esempio, penso che la cultura indiana sia unico. Infatti ha una storia ricca. ਕਹਿਣ ਦਾ ਭਾਵ ਮੈਨੂੰ ਲੱਗਦਾ ਹੈ ਕਿ ਭਾਰਤੀ ਸੰਸਕ੍ਰਿਤੀ ਹੈ ਜਿਹੜੀ, ਜਾਣੀ ਕਿ ਕਲਚਰ ਆ, ਵਿਲੱਖਣ ਹੈ, ਅਸਲ ਵਿੱਚ ਇਹਦਾ ਇੱਕ ਅਮੀਰ ਇਤਿਹਾਸ ਹੈ। ਇੱਥੇ ਤੁਸੀਂ ਆਪਣਾ ਓਪੀਨੀਅਨ ਦੱਸ ਰਹੇ ਹੋ। ਨੰਬਰ ਪੰਜ, sostenere un argomento। ਇੱਕ ਦਲੀਲ ਦਾ ਸਮਰਥਨ ਕਰਨ ਦੇ ਲਈ ਵੀ ਤੁਸੀਂ infatti ਸ਼ਬਦ ਵਰਤ ਸਕਦੇ ਹੋ। Per esempio, la pizza è la mia pietanza preferita, infatti ci sono molte varietà। Pizza ਮੇਰਾ ਪਸੰਦੀਦਾ ਪਕਵਾਨ ਹੈ, ਅਸਲ ਵਿੱਚ ਇੱਥੇ ਬਹੁਤ ਸਾਰੀਆਂ ਕਿਸਮਾਂ ਹਨ। ਜਿਵੇਂ ਕਿ ਤੁਹਾਨੂੰ ਇੱਥੇ ਪੀਜ਼ਾ ਪਸੰਦ ਹੈ, ਤੁਸੀਂ ਹੁਣ ਦਲੀਲ ਦੇ ਰਹੇ ਹੋ ਕਿ ਇੱਥੇ ਬਹੁਤ ਸਾਰੇ ਪੀਜ਼ੇ ਨੇ। ਨੰਬਰ ਛੇ, riflettere su esperienze। ਭਾਵ ਤੁਸੀਂ ਐਕਸਪੀਰੀਅੰਸ ਦੱਸਣ ਦੇ ਲਈ ਵੀ ਇਸ ਨੂੰ ਵਰਤ ਸਕਦੇ ਹੋ। Per esempio, ho visitato Roma l'anno scorso। ਮੈਂ ਪਿਛਲੇ ਸਾਲ ਰੋਮ ਗਿਆ ਸੀ। Infatti ho visto il Colosseo। Colosseo ਜਿਹੜੀ ਇੱਕ ਉੱਥੇ ਬਿਲਡਿੰਗ ਆ, ਅਸਲ 'ਚ ਮੈਂ ਉੱਥੇ ਉਸ ਨੂੰ ਦੇਖਿਆ। ਕਹਿਣ ਦਾ ਭਾਵ ਤੁਸੀਂ ਐਕਸਪੀਰੀਅੰਸ ਕੀਤਾ ਉਸ ਚੀਜ਼ ਨੂੰ। ਤੁਸੀਂ ਪਾਸਟ ਦੀ ਗੱਲ ਨੂੰ ਦੱਸਣ ਲਈ ਵੀ infatti ਵਰਤ ਸਕਦੇ ਹੋ। ਨੰਬਰ ਸੱਤ, rispondere a domande। ਸਵਾਲਾਂ ਦੇ ਜਵਾਬ ਦੇ ਵਿੱਚ ਵੀ ਤੁਸੀਂ infatti ਦੀ ਵਰਤੋਂ ਕਰ ਸਕਦੇ ਹੋ। ਕਿਸ ਤਰੀਕੇ ਨਾਲ? Hai fatto i compiti? ਕੀ ਤੁਸੀਂ ਆਪਣਾ ਹੋਮਵਰਕ ਕੀਤਾ? Infatti li ho finiti ieri। ਅਸਲ ਵਿੱਚ ਮੈਂ ਉਸ ਨੂੰ ਕੱਲ੍ਹ ਹੀ ਖਤਮ ਕਰ ਦਿੱਤਾ। ਇਸ ਤਰੀਕੇ ਨਾਲ ਵੀ ਤੁਸੀਂ infatti ਸ਼ਬਦ ਵਰਤ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜੇ ਵੀਡੀਓ ਪਸੰਦ ਆ ਰਹੀ ਹੈ, ਪਲੀਜ਼ ਲਾਈਕ ਵਾਲਾ ਬਟਨ ਦਬਾਉਣਾ ਨਾ ਭੁੱਲਣਾ। ਹੁਣ ਪੜ੍ਹਦੇ ਹਾਂ ਜੀ ਫਰਾਜ਼ੀ ਥੋੜੇ ਜਿਹੇ। La acqua è buona, infatti è importante bere। ਜਿਵੇਂ ਆਪਾਂ ਕਹਿੰਦੇ ਹਾਂ ਵੀ ਪਾਣੀ ਪੀਣਾ ਤਾਂ ਚੰਗਾ ਹੈ, ਆਪਾਂ ਇਸ ਤਰੀਕੇ ਨਾਲ ਵੀ ਬੋਲ ਸਕਦੇ ਹਾਂ ਪਾਣੀ ਚੰਗਾ ਹੈ, ਅਸਲ ਵਿੱਚ ਇਹ ਪੀਣਾ ਜ਼ਰੂਰੀ ਹੈ, ਵੀ ਪੀਣਾ ਚਾਹੀਦਾ ਆ। ਤਾਂ infatti ਕਹਿ ਕੇ ਤੁਸੀਂ acqua ਦੇ ਨਾਲ ਐਡੀਸ਼ਨਲ ਇਨਫੋਰਮੇਸ਼ਨ ਐਡ ਕਰ ਸਕਦੇ ਹੋ। ਜਿਵੇਂ ਕਿ ਇੱਥੇ ਪਾਣੀ ਦੇ ਵਿਸ਼ੇ ਉੱਤੇ ਗੱਲ ਹੋ ਰਹੀ ਹੈ ਤੇ ਤੁਸੀਂ ਦਲੀਲ ਦੇ ਰਹੇ ਹੋ ਕਿ ਪਾਣੀ ਪੀਣਾ ਸਾਡੇ ਸਰੀਰ ਵਾਸਤੇ ਜ਼ਰੂਰੀ ਹੈ। ਨੰਬਰ ਦੋ, La pizza è deliziosa, infatti la mangio spesso। Pizza ਬਹੁਤ ਸਵਾਦੀ ਹੁੰਦਾ ਹੈ। ਇੱਕ ਗੱਲ ਕਰ ਰਹੇ ਹੋ ਤੁਸੀਂ ਨਾਰਮਲ ਤੇ ਤੁਸੀਂ ਉਹਦੇ ਵਿੱਚ ਐਡੀਸ਼ਨਲ ਇਨਫੋਰਮੇਸ਼ਨ ਐਡ ਕਰ ਰਹੇ ਹੋ ਕਿ Infact ਮੈਂ ਤਾਂ ਇਹਨੂੰ ਅਕਸਰ ਖਾਂਦਾ ਰਹਿੰਦਾ ਹਾਂ। ਇੱਥੇ ਤੁਸੀਂ ਗੱਲ ਕਲੀਅਰ ਕਰ ਰਹੇ ਹੋ ਕਿ ਪੀਜ਼ਾ ਸਵਾਦ ਹੁੰਦਾ ਤੇ ਮੈਂ ਇਹਨੂੰ ਖਾਂਦਾ ਰਹਿੰਦਾ ਹਾਂ।
Ragazzi, volete mangiare la pizza? Let me know in the comment section. ਅੱਗੇ ਦੇਖੋ ਜੀ, Il sole brilla, ਸੂਰਜ ਚਮਕਦਾ ਹੈ। Infatti oggi è una bella giornata। ਸੱਚਮੁੱਚ ਅੱਜ ਬਹੁਤ ਸੋਹਣਾ ਦਿਨ ਹੈ, ਜਾਂ ਅਸਲ ਵਿੱਚ ਅੱਜ ਦਿਨ ਹੀ ਵਧੀਆ ਆ, ਅੱਜ ਸੂਰਜ ਚਮਕਦਾ ਹੈ। ਤੁਸੀਂ ਮਤਲਬ ਕਿਸੇ ਆਰਗੂਮੈਂਟ ਤੇ ਤੇ ਗੱਲ ਕਰ ਰਹੇ ਹੋ, ਸੋ ਸੂਰਜ ਬਾਰੇ ਗੱਲ ਹੋ ਰਹੀ ਆ, ਉਹਦੇ ਵਿੱਚ ਤੁਸੀਂ ਦਲੀਲ ਰੱਖ ਰਹੇ ਹੋ ਕਿ ਅੱਜ ਤਾਂ ਬਹੁਤ ਸੋਹਣਾ ਦਿਨ ਹੈ। ਨੈਕਸਟ ਦੇਖੋ, Leggo libri, ਮੈਂ ਕਿਤਾਬਾਂ ਪੜ੍ਹਦਾ ਹਾਂ। Infatti mi piacciono le storie, ਅਸਲ ਦੇ ਵਿੱਚ ਮੈਨੂੰ ਜਿਹੜੀਆਂ ਕਹਾਣੀ ਵਾਲੀਆਂ ਬੁੱਕਸ ਨੇ ਉਹ ਜ਼ਿਆਦਾ ਪਸੰਦ ਹੈ। ਇੱਥੇ ਤੁਸੀਂ ਇੱਕ ਕਨਸੈਪਟ ਕਲੀਅਰ ਕਰ ਰਹੇ ਹੋ ਕਿ ਤੁਹਾਨੂੰ ਕਿਤਾਬਾਂ ਪੜ੍ਹਨੀਆਂ ਪਸੰਦ ਨੇ ਤੇ ਅਸਲ ਵਿੱਚ ਤੁਹਾਨੂੰ ਕਹਾਣੀ ਵਾਲੀਆਂ ਕਿਤਾਬਾਂ ਪੜ੍ਹਨੀਆਂ ਜ਼ਿਆਦਾ ਪਸੰਦ ਨੇ। I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਹੁਣ ਵਾਰੀ ਤੁਹਾਡੀ ਹੈ, ਤੁਸੀਂ ਇਹਨਾਂ ਸੈਂਟੈਂਸਸ ਨੂੰ ਬਣਾ ਕੇ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ, ਜਿੱਦਾਂ ਕਿ ਮੈਂ ਸਮੁੰਦਰ ਨੂੰ ਪਿਆਰ ਕਰਦਾ, ਅਸਲ ਵਿੱਚ ਮੈਂ ਹਰ ਗਰਮੀ ਵਿੱਚ ਬੀਚ ਤੇ ਜਾਂਦਾ ਹਾਂ। ਮੈਂ ਇਟਾਲੀਅਨ ਪੜ੍ਹਦਾ ਹਾਂ, ਅਸਲ ਵਿੱਚ ਮੈਂ ਆਪਣੇ ਇਟਾਲੀਅਨ ਦੋਸਤਾਂ ਦੋਸਤਾਂ ਨਾਲ ਗੱਲ ਕਰਨੀ ਚਾਹੁੰਦਾ ਹਾਂ। ਤੁਸੀਂ ਇਹਨਾਂ ਦੋਨਾਂ ਸੈਂਟੈਂਸਸ ਨੂੰ ਬਣਾ ਕੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ। ਜੇਕਰ ਤੁਸੀਂ ਹੋਰ ਵੀ ਇੱਦਾਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ। Thank you so much for watching. Like, share and subscribe. ਤੇ ਤੁਹਾਨੂੰ ਮੈਂ ਇੱਕ ਹੋਰ ਇਨਫੋਰਮੇਸ਼ਨ ਦੇਣਾ ਚਾਹਾਂਗੀ, ਜੇਕਰ ਤੁਸੀਂ ਆ ਜ਼ੀਰੋ ਤੋਂ ਆ ਉਨੋ ਦਾ ਬੇਸਿਕ ਕੋਰਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਜੁਆਇਨ ਕਰ ਸਕਦੇ ਹੋ, ਭਾਵ ਚੈਨਲ ਦੀ ਮੈਂਬਰਸ਼ਿਪ ਲੈ ਸਕਦੇ ਹੋ। ਇਹ ਕੋਰਸ ਤਿੰਨ ਮਹੀਨੇ ਦਾ ਹੋਵੇਗਾ ਤੇ ਤਿੰਨ ਮਹੀਨੇ ਦੇ ਵਿੱਚ ਤੁਹਾਨੂੰ ਪੂਰਾ ਕੋਰਸ ਕਰਾਇਆ ਜਾਵੇਗਾ ਸਿਰਫ ਔਰ ਸਿਰਫ ਪੰਤਾਲੀ ਯੂਰੋ ਦੇ ਵਿੱਚ, ਤੇ ਤੁਸੀਂ ਜੁਆਇਨ ਕਰ ਸਕਦੇ ਹੋ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ।